ਸੋਸ਼ਲ ਮੀਡੀਆ ਤੇ ਚੱਲ ਰਿਹਾ ਉਹ ਵੀ ਸੱਚ ਆ, ਜਿਹੜੀਆਂ ਵੀਡੀਓਜ਼ ਚੱਲ ਰਹੀਆਂ ਉਹ ਵੀ ਸੱਚ ਆ, ਉਹ ਫੇਕ ਨਹੀਂ ਹੈਗੀਆਂ। ਤੇ ਉਹ ਵੀਡੀਓਜ਼ ਮੇਰੀਆਂ ਆ, ਇਹ ਵੀ ਸੱਚ ਆ। ਮੁੰਡੇ ਸੀ ਹਨਾ, ਤੇ ਸਾਰੇ ਜਣੇ ਆਏ, ਇਹਨਾਂ ਨੇ ਗੇ- ਅਹ ਗੇਟ ਭੰਨਿਆ ਸਾਰਾ, ਕਿਰਪਾਨਾਂ ਮਾਰੀਆਂ, ਬੱਟੇ ਮਾਰੇ ਤੇ ਫਾਇਰ ਵੀ ਕੱਢੇ ਬਾਹਰ।
ਹਾਂਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਣੇ UPPAL FARM ਵਾਲੀ ਕੁੜੀ ਆ ਜਿਹੜੀ ਵੀਡੀਓ ਲੀਕ ਹੋਈਆਂ ਨੇ ਬਾਈ, ਉਹਦੇ ਉੱਤੇ ਆਪਾਂ ਸੁਣ ਸੁਣਾਈਆਂ ਗੱਲਾਂ ਤੇ ਯਕੀਨ ਕੀਤਾ ਬਹੁਤ ਜ਼ਿਆਦਾ। ਕੁੱਬੇ ਸਹੀ ਸਹੀ ਹੈ ਨਾ?
ਤੇ ਅੱਜ ਕੁੜੀ ਨੇ ਆਪਣਾ ਪੱਖ ਰੱਖਿਆ, ਇੰਟਰਵਿਊ ਆ ਗਈ ਸੀ, ਸਾਰੀ ਵੇਖੀ ਸਵੇਰੇ ਦੋ ਇੰਟਰਵਿਊ ਆਈਆਂ ਨੇ।
ਦੋ
ਕੁੜੀ ਕਹਿੰਦੀ ਕਿ ਮੈਂ ਖੁਦ ਮੰਨਦੀ ਹਾਂ ਕਿ ਮੇਰੀਆਂ ਵੀਡੀਓ ਨੇ ਕੋਈ ਏ ਆਈ ਨਹੀਂ, ਕੁੜੀ ਨੇ ਆਪ ਹੀ ਸਾਰਾ ਕੁਝ ਮੰਨ ਲਿਆ। ਬਹੁਤ ਵਧੀਆ ਗੱਲ ਆ, ਚਲੋ ਮੰਨਿਆ ਵਾ। ਹੁਣ ਬਾਕੀ ਜਿੱਦਾਂ ਦਾ ਇੰਟਰਵਿਊ ਚੱਲੂਗੀ ਆਪਾਂ ਵਿੱਚ ਦੱਸ ਦੇਖਾਂਗੇ ਕੀ ਚੱਲ ਰਿਹਾ ਵਾ, ਤੁਹਾਨੂੰ ਉਦਾਂ ਦਾ ਦੱਸਦੇ ਆ ਫਿਰ।
ਕੀ ਦੱਸਦਿਆ ਕੁੜੀ ਨੇ। ਆਇਆ ਉੱਠ ਫੋਨ ਮਾੜਿਆ, ਆਪਾਂ ਚਲਾਉਂਦੇ ਹਾਂ ਵੀਡੀਓ ਉਹ ਕੁੜੀ ਦੀ ਭਰਾਵਾ ਇੰਟਰਵਿਊ ਦੀ।
ਗੱਡੀ 'ਚ ਵੀ ਇਹਨਾਂ ਨੇ ਮੇਰੇ ਨਾਲ ਧੱਕਾ ਕੀਤਾ, ਕੋਕ ਪਿਲਾਇਆ, ਉਦੋਂ ਵੀ ਇੰਦਰ ਉੱਥੇ ਮੌਜੂਦ ਸੀ।
ਇੱਥੇ ਪਿੱਛੇ
ਪਿੱਛੇ ਕਰੀ। ਕਹਿੰਦਾ ਗੱਡੀ 'ਚ ਧੱਕਾ ਕੀਤਾ, ਮੈਨੂੰ ਕੋਕ ਪਿਲਾਇਆ, ਉਦੋਂ ਵੀ ਬਾਈ ਚਲੋ ਨਾਲ ਸੀ ਬਾਈ ਜਿਹਦਾ ਨਾਂ ਲਿੱਤਾ ਆਪਾਂ ਨੂੰ ਪਤਾ ਨਹੀਂ ਬਾਈ ਕੌਣ ਆ, ਤੇ ਕੋਕ ਦੇ ਵਿੱਚ ਕੁਝ ਮਿਲਾਇਆ ਹੋਊਗਾ ਬਸ ਮੈਨੂੰ ਲੱਗਦਾ।
ਕਹਿੰਦੀ ਕਿ ਇੰਟਰਵਿਊ ਕਹਿੰਦੀ ਹੈ ਕਿ ਪਤਾ ਨੀ ਨੀਂਦ ਦੀਆਂ ਗੋਲੀਆਂ ਸੀਗੀਆਂ, ਕੋਈ ਨੀਂਦ ਵਾਲਾ ਸਿਰਪ ਸੀਗਾ, ਇਹਨੂੰ ਟੌਨਿਕ ਕਹਿ ਦਿੰਦੇ ਆਪਾਂ।
ਹਾਂ ਹਾਂ ਹਾਂ
ਕਹਿੰਦੀ ਪਤਾ ਨੀ ਨੀਂਦ ਦੀਆਂ ਗੋਲੀਆਂ ਸੀਗੀਆਂ ਜਾਂ ਕੋਈ ਟੌਨਿਕ ਸੀ, ਕਹਿੰਦੀ ਮੈਨੂੰ ਇਹ ਨਹੀਂ ਪਤਾ। ਕਹਿੰਦੀ ਨੂਰ ਮਹਿਲ ਸੀ, ਕੁਝ ਖਾਂਦੇ ਪੀਂਦੇ ਪਏ ਸੀ ਖੜੀ ਮਾਰਕੀਟ ਦੇ ਵਿੱਚ, ਕਹਿੰਦੀ ਉੱਥੇ ਮੈਨੂੰ ਕੋਕ ਪਿਲਾਇਆ, ਕਹਿੰਦੀ ਉੱਥੇ ਮੈਂ ਨੀਂਦ ਨੀਂਦ ਆ ਗਈ ਮੈਨੂੰ, ਬਾਅਦ 'ਚ ਕਿਤੇ ਲੈ ਗਏ ਉਹ।
ਹਾਂ ਅੱਛਾ ਅੱਛਾ।
ਤੇ ਬਾਕੀ ਹੁਣ ਕਹਿੰਦੀ ਮੇਰੇ ਨਾਲ ਉੱਥੇ ਕਹਿੰਦੀ ਕਹਿੰਦੀ ਉਦੋਂ ਨਾ ਮੈंने ਕੋਈ ਫਿਜ਼ੀਕਲ ਰਿਲੇਸ਼ਨ ਬਣਾਇਆ ਜਾਂ ਨਹੀਂ ਬਣਾਇਆ, ਉਹ ਤਾਂ ਕੁੜੀ ਨੇ ਦੱਸਿਆ ਨਹੀਂ ਹੈਗਾ, ਜਾਂ ਕੁਝ ਵੀ ਚਲੋ ਗਲਤ ਵੀ ਹੋਇਆ ਕੁਝ ਵੀ ਆ, ਤਾਂ ਉਹ ਕਹਿੰਦੀ ਮੇਰੇ ਨਾਲ ਜ਼ਰੂਰ ਹੋਇਆ। ਉੱਥੇ ਉਹਦਾ ਬੁਆਏਫ੍ਰੈਂਡ ਸੀ ਜਿਹੜਾ ਮੰਗੇਤਰ ਸੀ ਇੰਦਰ, ਮੈਂ ਤਾਂ ਮੁੰਡੇ ਦਾ ਤੇ ਮੈਂ ਇਹ ਮੁੰਡਾ ਕਹਿੰਦਾ ਉੱਥੇ ਮੌਜੂਦ ਸੀਗਾ ਤੇ ਸਾਹਮਣੇ ਸਾਰਾ ਕੁਝ ਹੋਇਆ ਵਾ। ਕਿੱਡੀ ਘਟੀਆ ਹਰਕਤ ਕੀਤੀ ਹੈ ਮੁੰਡੇ ਨੇ।
ਮੈਨੂੰ ਇੱਕ ਆਪਣਾਪਨ ਜਿਹਾ ਮਹਿਸੂਸ ਕਰਾਇਆ ਵੀ ਹਾਂ ਆਪਣਾ ਵਿਆਹ ਹੋਊਗਾ ਹਨਾ, ਵਿਆਹ ਸਾਰਾ ਫਿਊਚਰ ਡਿਸਾਈਡ ਹੋਇਆ, ਬਟ ਮੈਨੂੰ ਨਹੀਂ ਸੀ ਪਤਾ ਵੀ ਉਹਦੇ ਦਿਮਾਗ 'ਚ ਕੀ ਚੱਲ ਰਿਹਾ, ਉਹਦੇ ਮਾਈਂਡ 'ਚ ਕੀ।
ਬਾਈ ਇੱਕ ਗੱਲ ਹੋਰ ਕੁੜੀਆਂ ਨੂੰ ਕਹਿਣਾ ਚਾਹੁੰਦਾ ਬਾਈ, ਜਦੋਂ ਤੱਕ ਵਿਆਹ ਨਹੀਂ ਹੁੰਦਾ ਕੋਈ ਨਹੀਂ ਮੇਰੇ ਭੈਣਾ, ਉਦੋਂ ਤੱਕ ਖੁੱਲਣ ਦੀ ਲੋੜ ਨਹੀਂ ਇੰਨਾ ਕਿ ਮਤਲਬ ਕਿ ਯਾਰ ਆਪਣੇ ਪੰਜਾਬ ਦੀ ਕੀ ਆ ਬਈ, ਉਹ ਆਪਣੇ ਕੁੜੀਆਂ ਬਾਹਰ ਨਹੀਂ ਜਾਂਦੀਆਂ ਜਦੋਂ ਤੱਕ ਵਿਆਹ ਨਹੀਂ ਹੁੰਦਾ ਬਾਬਾ। ਨਾਰਮਲ ਗੱਲਾਂ ਨੇ ਇਹ, ਤੇ ਮੇਰਾ ਭਰਾ ਬਣ ਕੇ ਮੇਰੀ ਭੈਣਾਂ ਬਣ ਕੇ ਇਹੋ ਜਿਹੇ ਸਟੈਪ ਨਾ ਚੱਕਿਆ ਕਰੋ।
ਮੇਰੀ ਵੀ ਗਲਤੀ ਸੀ ਵੀ ਜੋ ਵੀ ਸਾਰਾ ਕੁਛ ਸੀ ਹਨਾ ਵਿਆਹ ਤੋਂ ਪਹਿਲਾਂ, ਪਰ ਮੈਨੂੰ ਇਹ ਸੀਗਾ ਵੀ ਇੱਕ ਟਰਸਟ ਕੀਤਾ ਮੈਂ ਉਹਦੇ ਤੇ ਵੀ ਚਲੋ ਵਿਆਹ ਉਹਨੇ ਹੋਣਾ ਹਨਾ, ਵੀ ਘਰੇ ਆਉਣੀ ਜਾਣੀ ਸਾਰਾ ਕੁਛ ਆ।
ਆ ਵੀ ਗਹਿਰੇ ਕੁੜੀ ਕੀ ਮੇਰੀ ਵੀ ਗਲਤੀ, ਬਾਅਦ ਚ ਬਾਈ ਜਦ ਖੇਤ ਹੀ ਚੁਗਿਆ ਗਿਆ ਪਛਤਾਉਣ ਦਾ ਬੜਾ ਫਾਇਦਾ ਨਹੀਂਗਾ ਹਨਾ।
ਤੇ ਮੇਨ
ਪਹਿਲਾਂ ਸੋਚ ਸਮਝ ਕੇ ਸਟੈਪ ਚੱਕਣਾ ਸੀਗਾ।
ਮੇਨ ਗੱਲ ਪਤਾ ਕੀ ਆ, ਉਹ ਕੁੜੀ ਨੇ ਯਕੀਨ ਕਿੱਦਾਂ ਕੀਤਾ?
ਹੂੰ
ਕੁੜੀ ਦੇ ਘਰੇ ਮੁੰਡਾ ਆਉਂਦਾ ਸੀ, ਮੁੰਡੇ ਦੇ ਘਰੇ ਕੁੜੀ ਆਉਂਦੀ ਸੀ। ਆਬਵੀਅਸ ਹੀ ਗੱਲ ਆ, ਮੈਂ ਕਹਿੰਦਾ ਇੱਥੇ ਚਾਹੇ ਮੈਂ ਆ, ਇੱਥੇ ਜਾਂ ਕੋਈ ਵੀ ਕੁੜੀ ਆ, ਜਿਹੜੀ ਮਰਜ਼ੀ ਕੁੜੀ ਆ, ਉਹਨੂੰ ਯਕੀਨ ਹੋ ਹੀ ਜਾਂਦਾ ਕਿ ਯਾਰ ਸਾਰਾ ਕੁਝ ਹੋ ਹੀ ਜਾਣਾ ਵਾ।
ਆਹ ਹੂੰ
ਤਾਂ ਯਾਰ ਬੰਦਾ ਪਿਆਰ ਚ ਆ ਕੇ ਨਾ, ਤੇ ਯਾਰ ਫੀਲਿੰਗਾਂ ਤੇ ਹਾਰਮੋਨ ਸਭ ਦੇ ਅੰਦਰ ਨੇ ਤੇ ਉਹ ਚੇਂਜ ਹੁੰਦੇ ਆ ਤੇ ਆਟੋਮੈਟਿਕਲੀ ਗੱਲ ਚੀਜ਼ਾਂ ਹੋ ਜਾਂਦੀਆਂ ਨੇ।
ਆ ਵਿਆਹ ਹੋ ਹੀ ਜਾਣਾ ਵਾ। ਹੂੰ
ਚੱਲ ਯਾਰ ਸਾਰਾ ਕੁਝ ਹੋ ਗਿਆ, ਬਟ ਸ਼ੂਟ ਕਰਨਾ ਸੀ ਜਿਹੜਾ ਉਹ ਕੰਮ ਗਲਤ ਕੀਤਾ ਨਾ ਉਹ।
ਆਹ ਲੀਕ ਕਰਨ ਵਾਲਾ ਕੰਮ ਗਲਤ ਆ ਯਾਰ ਬਣਾ ਵੀ।
ਹਾਂ ਗਲਤ ਗੱਲ ਕੀਤੀ ਜੋ ਵੀ ਹੋਇਆ, ਇਦਾਂ ਨਹੀਂ ਵਾਇਰਲ ਕਰਨੀ ਚਾਹੀਦੀਆਂ ਸੀ ਯਾਰ, ਬਹੁਤ ਪਰਸਨਲ ਚੀਜ਼ਾਂ ਨੇ ਇਹ।
ਤੇ ਬਟ ਮੈਨੂੰ ਨਹੀਂ ਸੀ ਪਤਾ ਵੀ ਉਹਨੇ ਆਹ ਕੁਛ ਕਰ ਦੇਣਾ।
ਜਿੱਦਾਂ ਆਪਣੀ ਫੈਮਿਲੀ 'ਚ ਨਹੀਂ ਚੱਲਦਾ ਨਾ ਵੀ ਤੁਸੀਂ ਬਾਹਰ ਕਿਤੇ ਹੋਰ ਜਾਓ ਜਾਂ ਕਿਸੇ ਹੋਰ ਨਾਲ ਗੱਲਾਂ ਕਰੋ, ਤੇ ਉਹ ਸਾਰਾ ਕੁਝ ਫਿਰ ਮੇਰੇ ਮੂਹਰੇ ਆ ਗਿਆ ਸੀਗਾ। ਆਇਆ ਵੀ ਮੈਨੂੰ।
ਹੁਣ ਚਲੋ ਆਪ ਹੀ ਲੱਗੇ ਹੋਏ ਨੇ ਕਹਿਣ ਕਿ ਐਦਾਂ ਕੁਝ ਆਪਣੀ ਫੈਮਿਲੀ 'ਚ ਨਹੀਂ ਚੱਲਦਾ ਪੰਜਾਬ 'ਚ, ਤੇ ਚਲੋ ਇਹਨਾਂ ਦਾ ਸਟੈਪ ਚੱਕੇ ਗਏ ਯਾਰ। ਇਹ ਦੋਵੇਂ ਹੱਥ ਨਾਲ ਤਾੜੀ ਵੱਜਦੀ ਹੈ ਬਈ, ਇਹ ਕੌੜੀ ਸੱਚ ਆ ਪਰ ਸੱਚ ਤਾਂ ਹੈਗੀ ਆ ਗੱਲ ਇਹ।
ਹਾਂ ਹਾਂ ਗਲਤੀ ਜਿੱਥੇ ਕੁੜੀ ਦੀ ਉੱਥੇ ਮੁੰਡੇ ਦੀ ਵੀ ਆ।
ਹੂੰ
ਕੀ ਕਹਿੰਦੀ ਮੈਨੂੰ ਨੀਂਦ ਦੀਆਂ ਗੋਲੀਆਂ ਖਾ ਕੇ ਵੀਡੀਓ ਬਣਾਈਆਂ, ਬਟ ਕੁਝ ਵੀਡੀਓ ਕੁੜੀ ਨੇ ਆਪ ਵੀ ਭੇਜੀਆਂ ਨੇ। ਉਹਦੇ ਵਿੱਚ ਕੁੜੀ ਕਹਿੰਦੀ ਕਿ ਮੈਨੂੰ ਬਈ ਵੀਡੀਓ ਮੁੰਡੇ ਨੇ ਪਹਿਲਾਂ ਬਲੈਕਮੇਲ ਕੀਤਾ, ਮੈਂ ਧੱਕੇ ਨਾਲ ਭੇਜਦੀ ਰਹੀ ਹਾਂ। ਚੱਲ ਆਪਾਂ ਆ ਵੀ ਗੱਲ ਨਾਲ ਐਗਰੀ ਕਰਦੇ ਹਾਂ ਕਿ ਹਾਂ ਕੁੜੀ ਨੂੰ ਧੱਕਾ ਕੀਤਾ ਗਿਆ। ਹੁਣ ਮੈਨੂੰ ਕੀ ਕਹਿ ਦੇਵੇ ਕਿ ਤੇਰੇ ਕੋਲ ਮੇਰਾ ਆਹ ਕੁਝ ਪਿਆ, ਤਾਂ ਮੈਨੂੰ ਮਜਬੂਰੀ ਚ ਚੀਜ਼ਾਂ ਕਰਨੀਆਂ ਹੀ ਪੈਣੀਆਂ ਨੇ।
ਗੱਲ ਇਹ ਵੀ ਆ ਹੁਣ।
ਨਹੀਂ, ਇਹਦੇ ਵਿੱਚ ਇਹ ਵੀ ਗੱਲ ਇਹਨੇ ਕਹੀ ਹੈ ਕਿ ਇੱਕ ਤੀਜਾ ਮੁੰਡਾ ਵੀ ਐਡ ਸੀਗਾ, ਉਹ ਕੁੜੀ ਨੂੰ
ਹਾਂ ਬਸ
ਉਹ ਵੀ ਉਹਦੇ ਬਾਰੇ ਦੱਸਦੇ ਆ।
ਪਤਾ ਨਹੀਂ ਲੱਗਿਆ।
ਉਹਦੇ ਬਾਰੇ ਆਪਾਂ ਨੂੰ ਨਹੀਂ ਕੁਝ ਪਤਾ, ਉਹ ਆਪ ਹੀ ਚਲੋ ਦੱਸਣਗੇ ਇਹਦੇ ਵਿੱਚ ਦੱਸਿਆ।
ਉਹ ਉਹ ਇੰਟਰਵਿਊ 'ਚ ਕਿਹਾ ਇਹਨੇ, ਇੱਕ ਇੰਟਰਵਿਊ 'ਚ ਕਹਿੰਦੀ ਕਿ ਉਹ ਮੁੰਡਾ ਸੀ, ਮੁੰਡਾ ਇੱਕ ਜਿਹੜਾ ਫਰੈਂਡ ਸੀ ਮੰਗੇਤਰ ਸੀਗਾ, ਉਹਦਾ ਬੈਸਟ ਫਰੈਂਡ ਸੀ ਮੁੰਡਾ ਉਹ।
ਹਾਂ
ਉਹ ਮੁੰਡੇ ਨੇ ਰਲ ਕੇ ਕਹਿੰਦੇ ਪਹਿਲਾਂ ਵੀਡੀਓ ਭੇਜੀਆਂ, ਗਾਹਾਂ ਇੱਕ ਮੁੰਡਾ ਇੰਦਰ ਦਾ ਕੋਈ ਕਜ਼ਨ ਆ ਜਾਂ ਭਰਾ ਵਾ, ਉਹ ਵੀਡੀਓ ਭੇਜੀਆਂ ਨੇ ਗਾਹਾਂ ਮੁੰਡੇ ਨੇ ਯੂਕੇ।
ਸਾਨੂੰ ਨਾ
ਕਹਿੰਦੇ ਕੁੜੀ ਕਹਿੰਦੀ ਕਿ ਇਹ ਵੀਡੀਓ ਯੂਕੇ ਤੋਂ ਵਾਇਰਲ ਹੋਈਆਂ ਨੇ, ਪੰਜਾਬ ਤੋਂ ਨਹੀਂ ਹੋਈਆਂ।
ਸਾਨੂੰ ਨਾ ਇੱਕ ਮੈਸੇਜ ਆਉਂਦਾ ਵਾ ਸਨੈਪਚੈਟ ਤੇ, ਦੋਨਾਂ ਨੂੰ ਹੀ ਆਉਂਦਾ ਵਾ, ਤੇ ਉਹਦੇ ਵਿੱਚ ਸਾਨੂੰ ਜਿਹੜੀ ਵੀਡੀਓ ਲੀਕ ਨਹੀਂ ਹੋਈਆਂ ਉਹ ਵੀ ਸਾਨੂੰ ਭੇਜੀਆਂ ਗਈਆਂ ਨੇ। ਸਹੀ ਗੱਲ ਹੈ ਨਾ? ਤੇ ਕਾਫੀ ਕੁਝ ਭੇਜਿਆ ਗਿਆ ਵਾ।
ਕਾਫੀ ਕੁ ਸਾਨੂੰ ਸ਼ੇਅਰ ਕੀਤਾ,
ਤੇ ਹਜੇ ਚਲੋ ਅਸੀਂ ਕੁੜੀ ਦਾ ਪੱਖ ਸੁਣਦੇ ਪਏ ਆ, ਹਲੇ ਮੁੰਡੇ ਦਾ ਪੱਖ ਵੀ ਸੁਣਨਾ ਵਾ ਕਿ ਮੁੰਡੇ ਨੇ ਹਨਾ ਕੀ ਸੱਚ ਆ ਕੀ ਨਹੀਂ, ਉਧਰੋਂ ਪਤਾ ਲੱਗੂਗਾ।
ਹੂੰ, ਨਹੀਂ ਨਹੀਂ, ਬਿਲਕੁਲ ਬਿਲਕੁਲ ਬਾਈ, ਪੱਖ ਹਮੇਸ਼ਾ ਦੋਹੇ ਪਾਸੇ ਸੁਣਨਾ ਚਾਹੀਦਾ ਵਾ।
ਚਲੋ ਜੇ ਉਹ ਸਾਨੂੰ ਮੈਸੇਜ ਕਰਦੇ ਨੇ ਅਸੀਂ ਜ਼ਰੂਰ ਉਹਨਾਂ ਨਾਲ ਗੱਲ-ਗੁਲ ਕਰਾਂਗੇ, ਜਾਂ ਆਪਣਾ ਕਰਨ ਕਰਨ ਦਿੱਤਾ ਵੀਰੇ ਹੁਣੀ ਹੋ ਗਏ ਹਨਾ, ਇਟਲੀ ਵਾਲੇ ਵੀਰੇ ਹੁਣੀ, ਜੇ ਉਹਨਾਂ ਨਾਲ ਕਨੈਕਟ ਹੁੰਦਾ ਵਾ ਉਹਨਾਂ ਨਾਲ ਕਰੋ ਤੇ ਗੱਲ ਤਾਂ ਕਲੀਅਰ ਹੋਵੇ ਹਨਾ।
ਬਿਲਕੁਲ ਬਾਈ, ਬਿਲਕੁਲ।
ਇੱਕ ਵਾਰ ਸੁਣ ਲਈਏ ਫਿਰ।
ਕਿਉਂਕਿ ਤਾੜੀ ਇੱਕ ਹੱਥ ਨਾਲ ਕਦੇ ਨਹੀਂ ਵੱਜਦੀ ਹੁੰਦੀ।
ਆਪਣਿਆਂ ਤੋਂ ਰਿਹਾ ਸੀ ਵੀ ਮੇਰੇ ਆਪਣਿਆਂ ਨਾਲ ਹੀ ਮੈਂ ਚੀਟ ਹੋ ਰਹੀ ਸੀਗੀ।
ਤੁਸੀਂ ਕਹਿ ਰਹੇ ਹੋ ਕਿ ਇਹ ਮਤਲਬ ਮੈਨੂੰ ਸਮਝ ਆ ਗਿਆ ਵੀ ਅਫੇਅਰ ਚੱਲ ਰਿਹਾ ਸੀ ਕਿਸੇ ਨਾਲ, ਜਿਹਦੇ ਨਾਲ ਚੱਲ ਰਿਹਾ ਸੀ ਉਹਦੇ ਨਾਲ ਨਹੀਂ ਜਾਣਦੇ।
ਹਾਂਜੀ, ਉਹ ਮੇਰੇ ਬਹੁਤ ਜ਼ਿਆਦਾ ਕਲੋਜ਼ ਸੀ।
ਹੁਣ ਇਹਦੇ ਵਿੱਚ ਕੁੜੀ ਕਹਿੰਦੀ ਪਈ ਹੈ ਕਿ ਮੈਨੂੰ ਆਪਣਿਆਂ ਨਹੀਂ ਲੁੱਟਿਆ, ਮੈਨੂੰ ਆਪਣੇ ਨੇ ਧੋਖਾ ਦਿੱਤਾ। ਉਹ ਆਪਣਾ ਕੌਣ ਸੀ? ਇਹਦੀ ਸੀਗੀ ਬੈਸਟ ਫਰੈਂਡ। ਇਹਦੀ ਜਿਹੜੀ ਕੁੜੀ ਦੀ ਬੈਸਟ ਫਰੈਂਡ ਸੀਗੀ ਨਾ, ਉਹਨੇ ਜਾ ਕੇ ਜਿਹੜਾ ਇਹਦਾ ਮੰਗੇਤਰ ਸੀ ਉਹਦੇ ਨਾਲ ਰਿਲੇਸ਼ਨ ਬਣਾ ਲਏ, ਤੇ ਬਾਅਦ ਵਿੱਚ ਆ ਕੇ ਉਹਨੇ ਮੰਗੇਤਰ ਕੋਲ ਚੁਗਲੀਆਂ ਕੀਤੀਆਂ ਕਿ ਤੇਰੀ ਸਹੇਲੀ ਬਾਹਰ ਮੂੰਹ ਮਾਰਦੀ, ਇਹ ਸਭ ਗੱਲਾਂ ਹੋਈਆਂ ਜਿੱਥੋਂ ਮੇਨ ਗੱਲ ਲੜਾਈ ਸ਼ੁਰੂ ਹੋਈ ਆ।
ਹੂੰ ਇਹ ਸਾਨੂੰ ਰਾਤ ਹੀ ਪਤਾ ਲੱਗ ਗਿਆ ਸੀਗਾ, ਇਹ ਸਾਨੂੰ ਰਾਤ ਹੀ ਪਤਾ ਲੱਗ ਗਿਆ ਸੀ ਸਾਰਾ ਸਾਨੂੰ।
ਇਹਦੀ ਬੈਸਟ ਫਰੈਂਡ ਨੇ, ਹਾਂ ਇਹ ਰਾਤ ਹੀ ਮੈਸੇਜ ਆ, ਇਹਦੀ ਬੈਸਟ ਫਰੈਂਡ ਨੇ ਹੀ ਕਾਂਡ ਕਰਾਇਆ ਸਾਰਾ। ਇਹ ਬੈਸਟ ਫਰੈਂਡ ਨੇ ਦੱਸਿਆ, ਉਹਦਾ ਨਾਂ ਨਹੀਂ ਸਾਹਮਣੇ, ਨਾ ਕੋਈ ਫੋਟੋ ਆਈ ਆ। ਬੈਸਟ ਫਰੈਂਡ ਹੀ ਇਹਦੀ ਦੱਸਦੀ ਆ ਕਿ ਤੇਰੇ ਤੇਰੀ ਮੰਗੇਤਰ ਇੱਥੇ ਤੇ ਮੂੰਹ ਮਾਰਦੀ ਫਿਰਦੀ ਆ।
ਕੁੜੀ ਬਹੁਤ ਜ਼ਿਆਦਾ।
ਤੁਹਾਡੀ ਸਹੇਲੀ ਸੀ।
ਹਾਂਜੀ, ਮੇਰੀ ਬੈਸਟ ਫਰੈਂਡ ਸੀ। ਬਹੁਤ ਸਾਲਾਂ ਤੋਂ ਬੈਸਟ ਫਰੈਂਡ ਸੀ ਅਸੀਂ ਇੱਕ ਦੂਜੇ ਨਾਲ, ਤੇ ਸਾਡਾ ਵਧੀਆ। ਉਹਨੇ ਇੱਥੇ ਆਉਣਾ, ਮੇਰੇ ਤੋਂ ਰਾਤਾਂ ਰਹਿੰਦੀ ਰਹੀ ਆ, ਦਿਨੇ ਮੈਂ ਕਹੀਂ ਘੁੰਮਣਾ, ਮਤਲਬ ਸਾਡਾ ਮੈਨੂੰ ਪਤਾ ਹੀ ਨਹੀਂ ਸੀ ਵੀ ਉਹ ਮੇਰੇ ਨਾਲ ਇੱਦਾਂ ਹੋਊਗੀ। ਮੈਨੂੰ ਦੋਨਾਂ ਪਾਸਿਓਂ ਤਾਂ ਨਹੀਂ ਯਕੀਨ ਆ ਰਿਹਾ ਸੀ। ਸੋਸ਼ਲ ਮੀਡੀਆ ਤੇ ਚੱਲ ਰਿਹਾ ਉਹ ਵੀ ਸੱਚ ਆ, ਜਿਹੜੀਆਂ ਵੀਡੀਓਜ਼ ਚੱਲ ਰਹੀਆਂ ਉਹ ਵੀ ਸੱਚ ਆ, ਉਹ ਫੇਕ ਨਹੀਂ ਹੈਗੀਆਂ, ਤੇ ਉਹ ਵੀਡੀਓਜ਼ ਮੇਰੀਆਂ ਦੇ ਨਾਲ ਆ, ਇਹ ਵੀ ਸੱਚ ਆ।
ਤੁਸੀਂ ਕਹਿ ਰਹੇ ਹੋ ਵੀ ਵੀਡੀਓਜ਼
ਹੁਣ ਕੁੜੀ ਨੇ ਆਪਣੇ ਮੂੰਹੋਂ ਦੱਸਤਾ ਕਿ ਉਹ ਵੀਡੀਓ ਮੇਰੀਆਂ ਮੁੰਡੇ ਨਾਲ ਹੈ ਜਿਹੜਾ ਨਾਮ ਲੈ ਰਹੀ ਆ, ਆਪਾਂ ਮੁੰਡੇ ਨੂੰ ਨਹੀਂ ਜਾਣਦੇ। ਤੇ ਮੈਂ ਇਹ ਵਾਰ ਗੱਲ ਵਾਰ-ਵਾਰ ਕਹਿ ਰਿਹਾ, ਅਸੀਂ ਮੁੰਡੇ ਦਾ ਪੱਖ ਵੀ ਸੁਣਨਾ ਵਾ। ਚਲੋ ਕੁੜੀ ਤਾਂ ਕਹਿ ਰਹੀ ਆ ਸੱਚ ਹੀ ਹੋਣਾ ਬਾਈ, ਹਨਾ, ਜ਼ਿਆਦਾਤਰ ਲੋਕ ਇਹੀ ਯਕੀਨ ਕਰਦੇ ਨੇ, ਹਨਾ।
ਬਿਲਕੁਲ ਬਿਲਕੁਲ।
ਚਲੋ ਸੱਚ ਵੀ ਹੋਊਗੀ, ਆਪਾਂ ਨੇ ਝੂਠ ਆ। ਬਾਕੀ ਇੱਕ ਵਾਰ ਅਸੀਂ ਮੁੰਡੇ ਦਾ ਪੱਖ ਵੀ ਸੁਣਨਾ ਵਾ। ਜੇ ਉਹ ਮੁੰਡੇ ਤੱਕ ਸਾਡੀ ਵੀਡੀਓ ਪਹੁੰਚਦੀ ਆ ਤਾਂ ਸਾਨੂੰ ਜ਼ਰੂਰ ਮਾੜਾ ਮੋਟਾ ਸਾਨੂੰ ਮੈਸੇਜ ਕਰੇ ਇੰਸਟਾ ਤੇ, ਸਨੈਪਚੈਟ ਤੇ, ਤੇ ਅਸੀਂ ਉਹਦੀ ਗੱਲ ਸੁਣਾਂਗੇ, ਹਨਾ। ਬਸ ਸਹੀ ਹੈ ਨਾ,
ਦੋਨੋਂ ਪਾਸੇ ਪੱਖ ਸੁਣਨੇ ਚਾਹੀਦੇ ਆ। ਕੀ ਪਤਾ ਯਾਰ, ਕੀ ਪਤਾ ਕਿ ਕਿਤੇ ਨਾ ਕਿਤੇ ਕੁੜੀ ਵੀ ਗਲਤ ਹੋਵੇ, ਉਹਨੇ ਡੇ ਸਟੈਪ ਚੱਕੇ ਕੋਈ ਮੁੰਡੇ ਨੇ।
ਫੇਰ ਹੀ ਰਿਜ਼ਲਟ ਤੇ ਪਹੁੰਚਣਾ ਪਹੁੰਚ ਹੁੰਦਾ।
ਮੁੰਡਾ ਕੁੜੀ ਕਹਿੰਦੀ ਕਿ ਮੇਰੇ ਘਰੇ ਤਿੰਨ ਤੋਂ ਚਾਰ ਵਾਰ ਘਰੇ ਆਇਆ, ਕਦੇ ਕਹਿੰਦੀ ਨੇ ਆ ਕੇ ਮੇਰੇ ਗੇਟ ਭੰਨੇ ਆ, ਕਦੇ ਮੇਰੇ ਘਰ ਦੇ ਬਾਹਰ ਅਸਲਾ ਲੈ ਕੇ ਆਇਆ। ਇੱਕ ਵਾਰ ਕਹਿੰਦੀ ਕਿ ਮੇਰੇ ਘਰ ਦੇ ਉੱਚੀ ਉੱਚੀ ਗਾਣੇ ਲਾ ਕੇ ਫਿਰਦਾ ਰਿਹਾ ਰਾਤ ਨੂੰ ਬਾਰਾਂ ਬਾਰਾਂ ਤੱਕ। ਇੱਕ ਵਾਰ ਕਹਿੰਦੀ ਨੇ ਮੇਰੇ ਘਰੇ ਦਾਰੂ ਦੀਆਂ ਬੋਤਲਾਂ ਮਾਰੀਆਂ, ਬੀਅਰ ਦੀਆਂ ਬੋਤਲਾਂ ਮਾਰੀਆਂ।
ਹੂੰ
ਇਹ ਵੀ ਮੁੰਡੇ ਦੀ ਬਹੁਤ ਵੱਡੀ ਗਲਤੀ ਆ ਯਾਰ, ਜਿੰਨਾ ਮਰਜ਼ੀ ਗੁੱਸਾ ਵਾ, ਸਾਰੀ ਗੱਲ ਬਹਿ ਕੇ ਸੋਲਵ ਹੋ ਸਕਦੀ ਆ।
ਕੋਈ ਗੱਲ ਨਹੀਂ ਚਾਹੀਦਾ ਯਾਰ, ਗੱਲ ਬੈਠ ਕੇ ਹੋ ਹੋ ਸਕਦੀ ਆ, ਗੱਲ ਨਿਬੜੀ ਜਾ ਸਕਦੀ ਆ ਬਹਿ ਕੇ।
ਹੁਣ ਮਾੜੀ ਗੱਲ ਪਿੱਛੇ ਦੇਖੋ ਗੱਲ ਕਿੱਥੇ ਤੱਕ ਚਲੇਗੀ, ਕੌਣ ਇਸ ਚੀਜ਼ ਬਾਰੇ ਜਾਣਦਾ ਪਿਆ। ਗੁੱਸਾ ਤੇ ਆਪਣੇ ਦੇ ਦਿਮਾਗ ਤੇ ਕੰਟਰੋਲ ਨਾਲ ਬੰਦਾ ਬਹੁਤ ਕੁਝ ਕਰ ਸਕਦਾ ਵਾ। ਇਹ ਬਹਿ ਕੇ ਸੋਲਵ ਕਰ ਸਕਦੇ ਸੀ ਗੱਲ ਨੂੰ।
ਬਦਨਾਮੀ ਦਾ ਬਦਨਾਮੀ ਤਾਂ ਕੁੜੀ ਦੀ ਵੀ ਹੋਈ ਆ ਤੇ ਉਹ ਵਿਚਾਰੇ ਮੁੰਡੇ ਦੀ ਮੁੰਡੇ ਦੀ ਵੀ ਹੋਈ ਆ।
ਹਾਂ,
ਤੇ ਹੁਣ ਉਹ ਮੁੰਡਾ ਕੈਨੇਡਾ ਸੀ ਮੇਰੇ ਖਿਆਲ ਨਾਲ, ਜੇ ਉਹਦਾ ਕੇਸ ਪੈ ਗਿਆ ਉਹਦਾ ਕੈਨੇਡਾ ਇੱਥੇ ਹੀ ਰਹਿ ਗਿਆ ਉਹਦਾ ਤਾਂ ਸਾਰਾ ਕੁਝ।
ਤੇ ਇੱਕ ਗੱਲ ਹੋਰ ਅਸੀਂ ਮੇਨ ਕਰਨੀ ਚਾਹੁੰਦਾ ਜਿਹੜੀ ਮੈਨੂੰ ਬੁਰੀ ਲੱਗੀ, ਗਲਤੀ ਮੁੰਡੇ ਦੀ ਸੀਗੀ ਯਾਰ, ਮੁੰਡੇ ਦੀ ਗਲਤੀ ਆ। ਜਿੰਨੇ ਬੱਚੇ ਪੇਜਾਂ ਵਾਲੇ ਨੇ ਬੱਚੇ ਕਮੈਂਟ ਕਰਦੇ ਮੁੰਡੇ ਦੀ ਮਾਂ ਨੂੰ ਗਲਤ ਬੋਲਦੇ ਆ, ਭੈਣਾਂ ਨੂੰ ਗਲਤ, ਉਹ ਨਾ ਬੋਲੋ।
ਉਹ ਨਾ ਬੋਲੋ ਯਾਰ ਗਲਤ ਮਾਵਾਂ ਭੈਣਾਂ ਨੂੰ, ਸਭ ਦੇ ਸਾਂਝੀਆਂ ਨੇ,
ਪਤਾ ਕੀ ਆ, ਮਾਮਾ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ। ਤੁਸੀਂ ਕਹਿੰਦੇ ਹੋ ਕਿ ਮੁੰਡੇ ਦੀ ਭੈਣ ਦੀ ਵੀਡੀਓ ਦੇਖਿਓ ਲੀਕ ਕਰਦੇ ਸੀ ਭੈਣ, ਇਹ ਚੀਜ਼ਾਂ ਬਹੁਤ ਗਲਤ ਨੇ।
ਗਲਤ ਨੇ ਯਾਰ। ਮੁੰਡੇ ਦਾ ਉਹ
ਮੁੰਡੇ ਦੀ ਗਲਤੀ ਆ, ਉਹਨੂੰ ਤੁਸੀਂ ਜੋ ਮਰਜ਼ੀ ਕਹਿ ਲਓ, ਭਾਵੇਂ ਚਾਹੋ ਜਿਹੜਾ ਮਰਜ਼ੀ ਕਰੋ, ਪਰ ਪਰਿਵਾਰ ਤੇ ਨਾ ਜਾਓ।
ਪਰ ਯਾਰ ਪਰਿਵਾਰ ਤੇ ਨਾ ਜਾਵੇ।
ਮੁੰਡੇ ਦਾ ਬਰਾਬਰ ਸਾਥ ਦਿੰਦਾ ਸੀ ਮੁੰਡੇ ਦਾ ਬਾਈ।
ਚਲੋ ਆਪਾਂ ਨੂੰ ਇਹ ਗੱਲ ਦਾ ਨਹੀਂ ਪਤਾ, ਆਪਣਾ ਪੱਖ ਆ ਜਾਵੇ ਇੱਕ ਵਾਰ ਮੁੰਡੇ ਦਾ, ਫੇਰ ਆਪਾਂ ਇਹਦੇ ਬਾਰੇ ਗੱਲ ਗੱਲ ਕਰਾਂਗੇ ਹੋਰ।
ਹਾਂ ਹਾਂ,
ਹੁਣ ਨਹੀਂ ਆ, ਤੇ ਇਸ ਗੱਲ ਇੰਨੀ ਦੇਰ ਇਹ ਤੁਹਾਨੂੰ ਬਲੈਕਮੇਲ ਕਰਦਾ ਰਿਹਾ, ਕੀ ਕਹਿੰਦਾ ਕੀ ਸੀ?
ਹਾਂਜੀ, ਤੇ ਇੰਨਾ ਟਾਈਮ ਮੈਂ ਬਲੈਕਮੇਲ ਹੋਈ ਹਾਂ। ਹਾਂਜੀ। ਇਹਨੇ ਨਾ ਉਦੋਂ ਉੱਧਰਲੀ ਘਰ ਦੀ ਪਿਛਲੀ ਸਾਈਡ ਤੇ ਖੜ ਗਏ ਗੱਡੀ 'ਚ, ਉਹ ਵੀ ਸਨੈਪਸ ਹੈਗੀਆਂ ਮੇਰੇ ਕੋਲ, ਉੱਥੇ ਪਿੱਛੇ ਖੜੇ ਸੀਗੇ ਉੱਤਰ ਕੇ ਗੱਡੀ 'ਚੋਂ।
ਹੂੰ ਹੂੰ
ਤੇ ਫਿਰ ਇਹ ਦੂਸਰੀ ਵਾਰੀ ਫੇਰ ਆਏ, ਤੇ ਦੂਸਰੀ ਵਾਰੀ ਆਏ ਨਾਲ ਇਹਦੇ ਮੈਨੂੰ ਲੱਗਦਾ ਅੱਠ ਤੋਂ ਦਸ ਜਣੇ ਇਹਦੇ ਫਰੈਂਡ ਸਰਕਲ 'ਚੋਂ ਹੀ ਹੋਊਗੇ, ਮੁੰਡੇ ਹੈ ਮੁੰਡੇ ਸੀ ਹਨਾ। ਤੇ ਸਾਰੇ ਜਣੇ ਆਏ, ਇਹਨਾਂ ਨੇ ਗੇ- ਗੇਟ ਭੰਨਿਆ ਸਾਰਾ, ਹੈਂਡਲ ਵਗੈਰਾ ਜਿਹੜੇ ਗੇਟ ਦੇ ਹੁੰਦੇ ਆ ਉਹ ਸਾਰੇ ਭੰਨ ਤੋੜ ਕੀਤੀ, ਕੈਮਰੇ ਭੰਨੇ ਇਹਨਾਂ ਨੇ, ਕਿਰਪਾਨਾਂ ਮਾਰੀਆਂ, ਬੱਟੇ ਮਾਰੇ ਤੇ ਫਾਇਰ ਵੀ ਕੱਢੇ ਬਾਹਰ।
ਹੂੰ।
ਹਾਂ ਸੀਗਾ ਤੇ ਇੰਨਾ ਵੀ ਤੂੰ ਉੱਦਾਂ ਮੈਨੂੰ ਮਿਲ ਵਰਤ, ਨਹੀਂ ਤਾਂ ਮੈਂ ਇੱਦਾਂ ਕਰ ਦੂੰ, ਉੱਦਾਂ ਕਰ ਦੂੰ। ਖੁਦ ਕੀਤਾ ਸੁਸਾਈਡ ਅਟੈਂਪਟ ਕਰਨ ਦੀ ਬਹੁਤ ਕੋਸ਼ਿਸ਼ ਕੀਤੀ ਵੀ ਕੁਝ ਰਹਿ ਹੀ ਨਹੀਂ ਗਿਆ ਪਿੱਛੇ ਹਨਾ, ਵੀ ਕੋਈ ਲਾਈਫ।
ਲਓ ਜੀ, ਆਹੀ ਰਹਿ ਗਿਆ ਸੀਗਾ ਬਈ ਵਿੱਚ ਕਿ ਕੁੜੀ ਨੇ ਆਪਣੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਭਰਾਵਾ, ਹਨਾ।
ਕੁੜੀ ਕਹਿੰਦੀ ਕਿ ਮੈਂ ਆਪਣੇ ਪਿਓ ਨਾਲ ਬਹਿ ਕੇ ਸਲਾਹ ਕੀਤੀ ਕਿ ਆਪਾਂ ਦੋਨੇ ਨਾਲ ਰਲ ਕੇ ਖੁਦਕੁਸ਼ੀ ਕਰ ਲੈਂਦੇ ਆ। ਕੁੜੀ ਕਹਿੰਦੀ ਜਿੰਨੀ ਵਾਰ ਮੈਂ ਆਪ ਹੀ ਟਰਾਈ ਕੀਤੀ ਹੈ ਖੁਦਕੁਸ਼ੀ ਕਰਨ ਦੀ, ਤਾਂ ਕਹਿੰਦੀ ਹਰੇਕ ਵਾਰ ਮੇਰੇ ਬਈ ਪਿਓ ਸਾਹਮਣੇ ਆ ਜਾਂਦਾ ਸੀਗਾ। ਮਰਨ ਲਈ ਬਹੁਤ ਵੱਡਾ ਜਿਗਰਾ ਚਾਹੀਦਾ ਵਾ। ਇਹ ਸਭ ਫੇਸ ਕਰਕੇ ਬੰਦਾ ਉਹੀ ਅੱਧ ਮਰਿਆ ਹੋ ਜਾਂਦਾ ਵਾ।
ਇਹਦੇ ਪਿਓ ਨੇ ਵੀ ਕਹਿੰਦੇ ਖੁਦ ਖੁਦੀ ਕਰਨ ਦੀ ਕੋਸ਼ਿਸ਼ ਕੀਤੀ ਆ ਨੇ। ਸਿਰਫ ਕੁੜੀ ਇਹਦੀਆਂ ਦੋ ਭੈਣਾਂ ਨੇ ਤੇ ਇਕੱਲਾ ਡੈਡੀ ਉਹਨਾਂ ਸਿਰ ਤੇ ਮਾਂ ਦੀ ਭੈਣ ਕਹਿੰਦੇ ਵਿਆਹੀ ਹੋਈ ਆ।
ਗੱਲ ਇਹ ਹੈ ਕਿ ਬਈ ਯਾਰ ਹੁਣ ਆਪਾਂ ਜੋ ਆਪਾਂ ਕਰ ਸਕੀਏ ਆਪਾਂ ਉਹ ਕਰੀਏ, ਆਪਾਂ ਵੀਡੀਓ ਡਿਲੀਟ ਕਰੀਏ ਫੋਨਾਂ ਚੋਂ।
ਹਾਂ ਹਾਂ
ਮੇਰਾ ਭਰਾ ਬਣ ਕੇ, ਮੇਰੀ ਭੈਣਾਂ ਬਣ ਕੇ
ਅੱਗੇ ਸ਼ੇਅਰ ਨਾ ਕਰੋ ਬਈ ਕਿਸੇ ਨੂੰ ਵੀ ਯਾਰ।
ਤੇ ਮੇਨ ਗੱਲ ਆਪਾਂ ਕਲੀਅਰ ਕਰੀਏ ਕਿ ਮੇਨ ਮੁੱਦਾ ਸੱਚ ਹੈ ਕੀ, ਆਪਾਂ ਸੱਚ ਸਾਹਮਣੇ ਲੈ ਕੇ ਆਵਾਂ।
ਸ਼ੇਅਰ ਨਾ ਕਰੋ, ਉਹ ਬਹਿ ਕੇ ਕਰ ਲੈਣ ਕਲੀਅਰ।
ਹਾਂ ਹਾਂ
ਸਾਡੇ ਕੋਲ ਵੀ ਨਾ ਆਉਣ ਭਰਾਵਾ, ਨਾ ਇਟਲੀ ਵਾਲੇ ਵੀਰੇ ਕੋਲ ਜਾਂ ਨਾ ਕਰਮ ਦੱਤਾ ਕੋਲ, ਆਪਣਾ ਬਹਿ ਕੇ ਨਿਬੇੜ ਕੇ ਜੋ ਮੁੰਡੇ ਦੀ ਸਜ਼ਾ ਬਣਦੀ ਹੈ, ਜੋ ਅਸਲ ਹੈਗਾ ਵਾ ਉਹ ਮੁੰਡੇ ਨੂੰ ਸਜ਼ਾ ਮਿਲੇ ਸਰਕਾਰ ਵੱਲੋਂ, ਠੀਕ ਆ। ਬਾਕੀ ਮੁੱਦਾ ਵੀਰੇ ਬਹਿ ਕੇ ਨਿਬੇੜੋ ਯਾਰ, ਲੋਕਾਂ ਦੇ ਵੀਰੇ ਨਾ ਲਿਆਓ, ਸਵਾਦ ਹੀ ਲੈਣਾ ਭਰਾਵਾ ਲੋਕਾਂ ਨੇ, ਸਿੱਧੀ ਜਿਹੀ ਗੱਲ ਆ ਮੇਰਾ ਭਰਾ,
ਇਹ ਤਾਂ ਜਿੰਨੇ ਜਣਿਆਂ ਕੋਲੋਂ ਜਾਓਗੇ ਬਈ ਮੁੱਦਾ ਭਖਣਾ ਹੀ ਆ ਇਹ। ਆਪਣੇ ਘਰ 'ਚ ਸਾਰੇ ਜਣੇ ਬਹਿ ਕੇ ਨਿਬੇੜੋ ਤੇ
ਨਿਬੇੜੋ ਯਾਰ।
ਨਾਲੇ ਮਰਨ ਮਰਾਉਣ ਨਾਲ ਯਾਰ ਗੱਲਾਂ ਥੋੜੀ ਖਤਮ ਹੋ ਜਾਣਗੀਆਂ।
ਗੱਲ ਖਤਮ ਕਰੋ।
ਆ ਮਾਰਨ ਮਰਾਉਣ ਨਾਲ ਕੋਈ ਜੱਬ ਨਹੀਂ ਹੈਗਾ।
ਹਾਂ।
ਮੇਰੀ ਇਹਦੇ ਭੈਣ ਨੂੰ, ਇਹਦੇ ਫਾਦਰ ਸਾਹਿਬ ਨੂੰ ਬੇਨਤੀ ਆ ਕਿ ਇਹੋ ਜਿਹੇ ਸਟੈਪ ਨਹੀਂ ਨਹੀਂ ਚੱਕਣੇ। ਕੋਈ ਨਹੀਂ ਯਾਰ, ਸਾਰੇ ਚੀਜ਼ ਦਾ ਹੱਲ ਹੈਗਾ ਵਾ।
ਕੁੜੀ ਨੇ ਇੱਕ ਵੀਡੀਓ ਵਿੱਚ ਗੱਲ ਕਹਿੰਦੀ ਵੀ ਇੰਟਰਵਿਊ ਦੇ ਵਿੱਚ ਕਿ ਮੈਨੂੰ ਨਾ ਮੇਰੀ ਬੈਸਟ ਫਰੈਂਡ ਦਾ ਧੋਖਾ ਦਿੱਤਾ।
ਹੂੰ
ਅੱਜ ਕੱਲ੍ਹ ਜਿਹੜੀਆਂ ਕੁੜੀਆਂ ਨੇ ਨਾ, ਸੱਚੀ ਦੱਸਾਂ, ਇਹ ਮੁੰਡੇ ਕਹਿੰਦੇ ਨੇ ਕਿ ਕੁੜੀਆਂ ਦੇ ਮੁੰਡੇ ਦੋਸਤ ਕਾਹਤੋਂ ਹੁੰਦੇ ਆ? ਮੁੰਡੇ ਕਹਿੰਦੇ ਕਿ ਸੱਚੇ ਹੁੰਦੇ ਆ ਤੇ ਇੱਕ ਮੁੰਡੇ ਖੜਨ ਵਾਲੇ ਹੁੰਦੇ ਆ।
ਹੂੰ
ਕੁੜੀਆਂ ਦੇ ਅੰਦਰ ਨਾ ਜੈਲਸੀ ਫੈਕਟਰ ਬਹੁਤ ਜ਼ਿਆਦਾ ਵਾ ਕੁੜੀਆਂ ਦਾ ਮੋਸਟਲੀ। ਅੱਜ ਦੇ ਟਾਈਮ ਤੇ ਜੋ ਮੈਂ ਦੇਖਿਆ, ਜੋ ਮੈਂ ਵੇਖਦਾ ਪਿਆ, ਕੁੜੀਆਂ ਦਾ ਅੱਜ ਦੇ ਟਾਈਮ ਤੇ ਨੱਬੇ ਪਰਸੈਂਟ ਮੁੰਡੇ ਬੈਸਟ ਫਰੈਂਡ ਹੁੰਦੇ ਆ। ਕੁੜੀਆਂ ਦੇ ਕੁੜੀਆਂ ਬੈਸਟ ਫਰੈਂਡ ਕਦੇ ਨਹੀਂ ਹੋਣਗੀਆਂ। ਅੱਜ ਦੇ ਟਾਈਮ ਤੇ ਨੱਬੇ ਪਰਸੈਂਟ ਕੁੜੀਆਂ ਦੀਆਂ ਮੁੰਡੇ ਬੈਸਟ ਫਰੈਂਡ ਨੇ, ਭਾਵੇਂ ਤੁਸੀਂ ਚੈੱਕ ਵੀ ਕਰ ਲਿਓ। ਇਹ ਗੱਲ ਸੱਚੀ ਆ, ਕਿਉਂਕਿ ਕੁੜੀ ਨੂੰ ਪਤਾ ਕਿ ਸਹੇਲੀਆਂ ਸਹੇਲੀ ਤੋਂ ਖਾਰ ਖਾਂਦੀਆਂ ਹੀ ਹੁੰਦੀਆਂ ਨੇ ਯਾਰ।
ਉਹ ਇਹ ਤਾਂ ਜੈਲਸੀ ਕਰਦੀਆਂ ਨੇ ਉਹ ਕੁੜੀਆਂ ਨੇ।
ਇਹ ਕੁੜੀਆਂ ਦੇ ਅੰਦਰ ਜੈਲਸੀ ਫੈਕਟਰ ਹੈਗਾ ਵਾ ਇਹ ਕੁੜੀ।
ਉਹ ਇਹ ਤਾਂ ਉਹ ਉਹ ਗੱਲ ਵੀ ਸੱਚਾਈ ਉਹ ਆ, ਕੁੜੀ ਨੇ ਕਿਸੇ ਦੇ ਮਤਲਬ ਐ ਪੰਜਾਹ ਰੁਪਏ ਕਿਸੇ ਕੁੜੀ ਦਾ ਕਿਰਾਇਆ ਲਾਤਾ, ਉਹਨੇ ਸੁਣਾ ਦੇਣਾ ਉਹਨੂੰ ਮਤਲਬ ਅਗਲੇ ਦਿਨ ਕਿ ਮੈਂ ਤੇਰਾ
ਹਾਂ,
ਆ ਹਾਂ
ਕਿਰਾਇਆ ਲਾਇਆ ਵਾ।
ਜਿਹੜਾ ਕੁੜੀ ਨੇ ਮੇਨ ਉਹਦਾ ਮੁੰਡਾ ਭਰਾ ਵਾ, ਪਹਿਲਾਂ ਯਾਰ ਦੋਨੋਂ ਸਨੈਪਚੈਟ ਤੇ ਐਡ ਹੋਏ ਸੀਗੇ। ਜਿਵੇਂ ਮੰਨ ਲਾ ਹੁਣ ਯਾਰ ਮੇਰੀ ਸਹੇਲੀ ਆ, ਠੀਕ ਆ, ਹੁਣ ਮੇਰੀ ਸਹੇਲੀ ਮੇਰੀ ਸਹੇਲੀ ਮੈਂ ਤੈਨੂੰ ਐਡ ਕਰਾਤੀ ਕਿ ਯਾਰ ਆਪਾਂ ਇਕੱਠੇ ਰਹਿੰਦੇ ਆ।
ਆ ਕੁੜੀ ਦੇ ਮੁੰਡੇ, ਹਾਂ
ਉਹ ਮੁੰਡੇ ਨੇ ਕਹਾ, ਜਿਹੜੀ ਕੁੜੀ ਸੀ ਬੈਸਟ ਫਰੈਂਡ, ਉਹਨੇ ਕਹਾ ਮੁੰਡੇ ਨਾਲ ਸੈਟਿੰਗ ਕਰ ਲਈ, ਮਿਲਦੇ ਮੁਲਦੇ ਰਹੇ।
ਹੂੰ
ਪਰ ਜਿਹੜੀ ਬੈਸਟ ਫਰੈਂਡ ਸੀਗੀ ਉਹਦੇ ਕੋਲ ਕੁੜੀ ਦਾ ਕੁਝ ਭੇਤ ਹੋਣਾ ਯਾਰ, ਹਰੇਕ ਕੁੜੀ
ਆਹੋ
ਬਿਲਕੁਲ, ਉਹ ਫਰੈਂਡ ਫਰੈਂਡ ਤਾਂ ਹੁੰਦਾ ਹੀ ਆ ਬਰੋ, ਜਿਵੇਂ ਕੋਈ
ਕੋਲੇ ਭੇਤ ਹੁੰਦੇ ਹੀ ਨੇ ਹਰੇਕ। ਉਹ ਕੁੜੀ ਨੇ ਉਹਨੂੰ ਦੱਸਤਾ ਕਿ ਤੇਰੀ ਸਹੇਲੀ ਇਦਾਂ ਦਾ ਕਰਕੇ ਇਦਾਂ ਦਾ ਕਰਕੇ ਬਾਅਦ ਚ ਗੱਲਾਂ ਗਲਤ ਗੱਲਾਂ ਕਰਦੀ ਪਈ ਆ।
ਹੂੰ
ਜਿਹੜੀ ਮੇਨ ਗੱਲ ਤੋਂ ਸਟਾਰਟ ਹੋਈ ਆ, ਮੁੰਡਾ ਕਹਿੰਦਾ ਹਜੂਰ ਸਾਹਿਬ ਸੀਗਾ, ਕੁੜੀ ਕਹਿੰਦੀ ਕਿ ਮੁੰਡੇ ਬਾਰੇ ਮੈਨੂੰ ਪਤਾ ਲੱਗਿਆ ਵਾ, ਪਰ ਮੁੰਡਾ ਕਹਿੰਦਾ ਕਿ ਮੈਂ ਹਜੂਰ ਸਾਹਿਬ ਸੀਗਾ, ਮੈਨੂੰ ਕੁੜੀ ਬਾਰੇ ਪਤਾ ਲੱਗਿਆ ਵਾ।
ਮੈਨੂੰ ਕੁੜੀ ਬਾਰੇ ਪਤਾ ਲੱਗਿਆ,
ਇਹ ਹੁਣ ਯਾਨੀ ਕੀ ਗੱਲ ਸੱਚ ਆ, ਇਹ ਤਾਂ ਹੁਣ ਬਾਅਦ ਚ ਪਤਾ ਲੱਗੂ ਆਪਾਂ ਨੂੰ।
ਗੱਲ ਮੁੱਕ ਦੀ ਗੱਲ ਇਹ ਹੈ ਕਿ ਜਦੋਂ ਨਾ ਰਿਲੇਸ਼ਨਸ਼ਿਪ 'ਚ ਤੀਜਾ ਵੀ ਜਣਾ ਆ ਜਾਂਦਾ ਵਾ ਭਰਾਵਾ, ਫੇਰ ਤਾਂ
ਉਹ ਫਿਰ ਕੰਮ ਖਰਾਬ ਹੀ ਹੁੰਦਾ।
ਕਹਿੰਦੇ ਤੀਜਾ ਰਲਿਆ ਕੰਮ ਗਲਿਆ।
ਕੰਮ ਖਰਾਬ ਹੀ ਹੁੰਦਾ ਵਾ।
ਉਹ ਇੱਥੇ
ਜੋ ਵੀ ਆ ਉਹ ਸੱਚਾਈ ਆਪਾਂ ਜਦੋਂ ਮੁੰਡੇ ਦਾ ਪੱਖ ਆਊਗਾ ਉਹ ਉਦੋਂ ਦੇਖਾਂਗੇ ਕੀ ਆਉਂਦਾ ਭਰਾ ਦਾ ਉਹਦਾ ਪੱਖ।
ਹਾਂ, ਚੀਜ਼ਾਂ ਆਪਣੇ ਕੋਲ ਸਾਰੀਆਂ ਆਈਆਂ ਨੇ। ਬਹੁਤ ਲੋਕੀ ਮੈਸੇਜ ਕਰਦੇ ਪਏ ਨੇ, ਉਹ ਪਿੰਡ ਦੇ ਬਾਈ ਦੇ ਪਿੰਡ ਦੇ ਮੁੰਡੇ ਹੀ ਮੈਸੇਜ ਕਰਦੇ ਪਏ ਨੇ ਇਹਦੇ ਏਰੀਏ ਦੇ ਕਿ ਬਾਈ ਇੱਥੇ ਕਈ ਜਗ੍ਹਾ ਤੇ ਕੁੜੀ ਨੂੰ ਗਲਤ ਕਹਿੰਦੇ ਪਏ ਨੇ, ਕਈ ਜਗ੍ਹਾ ਤੇ ਮੁੰਡੇ ਨੂੰ ਗਲਤ ਕਹਿੰਦੇ।
ਸਾਨੂੰ ਇਹੀ ਮੈਸੇਜ ਯਾਰ ਅੱਸੀ ਪਰਸੈਂਟ ਇਹੀ ਮੈਸੇਜ ਹੈ ਨੇ ਕਿ ਕੁੜੀ ਠੀਕ ਆ, ਮੁੰਡਾ ਵੀਹ ਪਰਸੈਂਟ ਹੈ ਨੇ ਕਿ ਮੁੰਡਾ ਠੀਕ ਆ, ਜਿਹੜੀ ਗੱਲ ਆ।
ਹਾਂ ਹੂੰ
ਤੇ ਸਾਨੂੰ ਇਹ ਸਾਰੇ ਮੈਸੇਜ ਆ ਰਹੇ ਨੇ, ਰਾਤ ਦੇ ਹੀ ਆ ਰਹੇ ਨੇ। ਮੈਂ ਤਾਂ ਖੁਦ ਹੈਰਾਨ ਆ ਕਿ ਇੰਨੇ ਮੈਸੇਜ ਸਾਨੂੰ।
ਕਿ ਹੁਣ ਵਾਇਰਲ ਹੋਈਆਂ ਨੇ, ਲੜਾਈ ਤਾਂ ਅੱਠ ਨੌ ਮਹੀਨੇ ਪੁਰਾਣੀ ਆ।
ਤੁਹਾਡੀ ਲੜਾਈ ਹੋ ਗਈ ਵੀਰੇ, ਰਿਸ਼ਤਾ ਟੁੱਟ ਗਿਆ, ਜੋ ਬੜੇ ਜੋ ਵੀ ਆ, ਫਿਰ ਆਪਣਾ ਅੱਡੋ ਅੱਡ ਰਹੋ ਯਾਰ, ਹਨਾ,
ਹੂੰ ਯਾਰ ਮੈਂ
ਬਿਲਕੁਲ ਅੱਡੋ ਅੱਡ ਰਹੋ।
ਗੱਲ ਖਤਮ ਆ।
ਕਹਿੰਦਾ ਕਿ ਕਿਸੇ ਦੇ ਜੋ ਤੁਹਾਡੇ ਕੋਲ ਕਿਤੇ ਕੋਈ ਪਰਸਨਲ ਆ ਨਾ, ਜਦੋਂ ਤੁਹਾਡੀ ਗੱਲਬਾਤ ਖਤਮ ਹੋ ਗਈ, ਹਾਂ ਕਿ ਅੱਜ ਤੂੰ ਆਪਣੇ ਰਾਹ ਮੈਂ ਆਪਣੇ ਰਾਹ, ਉਸੇ
ਕੀ ਤੁਸੀਂ ਝੰਜੜ ਪਾਇਆ ਹੋਇਆ ਵਾ?
ਉਹ ਨਾਲ ਹੀ ਬਈ ਖਤਮ, ਨਾਲ ਹੀ ਖਤਮ ਕਰ ਦੋ।
ਦਿਨ ਉਹ ਬੰਦੇ ਦੀਆਂ ਫੋਟੋਆਂ ਚੈਟਾਂ ਡਿਲੀਟ ਕਰ ਦੋ।
ਇਹ ਗੱਲਾਂ ਹੀ ਗਲਤ ਨੇ ਬਈ ਯਾਰ, ਇਹੋ ਜਿਹੀਆਂ ਗੱਲਾਂ ਮੇਰਾ ਭਰਾ, ਇਹੋ ਜਿਹੀਆਂ ਗੱਲਾਂ ਨਾ ਹੀ ਕਰਿਆ ਕਰੋ ਮੇਰਾ ਵੀਰ, ਸਿੱਧੀ ਗੱਲ ਆ।
ਸਿੱਧੀ ਨਾ ਬਣਾਓ, ਨਾ ਬਣਾਓ।
ਚਲੋ ਠੀਕ ਆ ਬਈ, ਤੇ ਬਸ ਸਾਡੀ ਵੀਡੀਓ ਇੱਥੋਂ ਤੱਕ ਹੀ ਸੀਗੀ। ਆਪਣਾ ਤੇ ਆਪਣੀ ਫੈਮਿਲੀ ਦਾ ਜ਼ਰੂਰ ਧਿਆਨ ਰੱਖਿਓ ਜੀ। ਪਿਆਰ ਭਰੀ ਸਤਿ ਸ੍ਰੀ ਅਕਾਲ।